ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਹੰਨੈ ਹੰਨੈ ਪਾਤਸ਼ਾਹੀ ਕਿਤਾਬ ਦਾ ਇੱਕੀਵਾਂ ਭਾਗ ਪੜ੍ਹਾਂਗੇ। ਤਾਰੂ ਸਿੰਘ ਕੀ ਸਾਖੀ ਜੋ ਸੁਣੈ, ਦੇਹ ਸੁਖ ਨਹਿ ਮਨ ਮੈਂ ਗੁਨੈ। ਭਾਈ ਮਹਿਤਾਬ ਸਿੰਘ ਦੀ ਸ਼ਹਾਦਤ ਤੋਂ ਮਗਰੋਂ ਹੁਣ ਜ਼ਕਰੀਏ ਦਾ ਧਿਆਨ ਭਾਈ ਤਾਰੂ ਸਿੰਘ ਵੱਲ ਸੀ। ਉਹ ਚਾਹੁੰਦਾ ਸੀ ਕਿ ਇਹ ਇਸਲਾਮ ਕਬੂਲ ਕਰ ਲਵੇ ਤਾਂ ਕਿੰਨਾ ਚੰਗਾ ਹੋਏਗਾ ਤੇ ਇੱਕ ਮਿਸਾਲ ਕਾਇਮ ਹੋ ਜਾਏਗੀ। ਭਾਈ ਸਾਹਿਬ ਨੂੰ ਕਚਹਿਰੀ ਵਿੱਚ ਲਿਆਂਦਾ ਗਿਆ। ਸਿੰਘ ਨੇ ਅੰਦਰ ਆਉਂਦਿਆਂ ਹੀ ਪਹਿਲਾਂ ਫਤਿਹ ਬੁਲਾਈ ਤੇ ਫਿਰ ਗੱਜ ਕੇ ਜੈਕਾਰਾ ਛੱਡਿਆ। ਖਾਨੂ ਦੇ ਚਿਹਰੇ ਦਾ ਰੰਗ ਉੱਡ ਗਿਆ ਕਿ ਕਿੰਨੇ ਦਿਨਾਂ ਤੋਂ ਭੁੱਖਾ ਤਿਹਾਇਆ ਰੱਖਿਆ ਹੋਇਆ ਹੈ, ਪਰ ਮੜਕ ਸਿੰਘ ਦੀ ਰਤਾ ਵੀ ਘੱਟ ਨਹੀਂ ਹੋਈ। ਹਾਲਾਂਕਿ ਸਿੰਘ ਦੀ ਇਹ ਨੀਤ ਨਹੀਂ ਸੀ, ਪਰ ਸਾਰੇ ਦਰਬਾਰੀਆਂ ਨੂੰ ਭਾਈ ਸਾਹਿਬ ਦੀ ਇਹ ਚੜ੍ਹਦੀ ਕਲਾ ਵਾਲੀ ਬਿਰਤੀ ਨੇ ਇੰਜ ਮਹਿਸੂਸ ਕਰਵਾਇਆ ਜਿਵੇਂ ਕਿਸੇ ਦੀ ਉਂਗਲ ਵੱਢ ਕੇ ਉੱਪਰ ਲੂਣ ਪਾ ਦਿਓ। ਮੇਰੇ ਇੰਨੇ ਵਿਰੋਧ ਦਾ ਕਾਰਨ ਕੀ ਹੈ? ਕਿਉਂ ਤੁਸੀਂ ਲੋਕ ਮੈਨੂੰ ਇੰਨੀ ਨਫ਼ਰਤ ਕਰਦੇ ਹੋ? ਜ਼ਕਰੀਆ ਬੋਲਿਆ। ਬਾਹਰ ਨਿਕਲ ਕੇ ਆਪਣਾ ਆਲਾ ਦੁਆਲਾ ਦੇਖ ਜ਼ਕਰੀਆ ਖਾਨ, ਤੱਕ ਕਿ ਤੇਰੀ ਨਵਾਬੀ ਹੇਠ ਕੌਣ ਸੁਖੀ ਹੈ। ਰਾਜੇ ਦਾ ਧਰਮ ਹੁੰਦਾ ਕਿ ਜਿੰਨਾ ਚਿਰ ਪਰਜਾ ਵਿੱਚੋਂ ਕੋਈ ਇੱਕ ਵੀ ਬੰਦਾ ਭੁੱਖਾ ਹੈ, ਰਾਜਾ ਰੋਟੀ ਦੀ ਬੁਰਕੀ ਮੂੰਹ ਵਿੱਚ ਨਾ ਪਾਵੇ, ਤੇ ਤੁਹਾਡੇ ਰਾਜ ਹੇਠ ਲੋਕ ਤਰਾਹ ਤਰਾਹ ਕਰ ਰਹੇ ਨੇ, ਤੈਨੂੰ ਦਿਖਾਈ ਨਹੀਂ ਦਿੰਦਾ? ਬਸ ਇਹ ਵਿਰੋਧ ਹੈ। ਖਾਲਸਾ ਐਸੀ ਸਲਤਨਤ ਦੀ ਸਥਾਪਤੀ ਚਾਹੁੰਦਾ ਹੈ ਜਿੱਥੇ ਕਿਸੇ ਨੂੰ ਕੁੱਲੀ ਗੁੱਲੀ ਜੁੱਲੀ ਦੀ ਕੋਈ ਤੰਗੀ ਨਾ ਹੋਵੇ। ਹਲੇਮੀ ਰਾਜ ਦੀ ਸਥਾਪਤੀ ਚਾਹੁੰਦਾ ਹੈ ਖਾਲਸਾ। ਭਾਈ ਤਾਰੂ ਸਿੰਘ ਦੇ ਇਹ ਬੋਲ ਸੁਣ ਕੇ ਨਵਾਬ ਦੇ ਮੱਥੇ ਉੱਤੇ ਤਿਉੜੀਆਂ ਦੀ ਕਤਾਰ ਜਿਹੀ ਬਣ ਗਈ। ਤੂੰ ਬਾਗੀਆਂ ਨੂੰ ਰੋਟੀ ਕਿਉਂ ਖਵਾਉਂਦਾ? ਜ਼ਕਰੀਆ ਖਿਝਦਾ ਹੋਇਆ ਬੋਲਿਆ। ਇਹ ਸੁਭਾਅ ਹੈ ਖਾਲਸੇ ਦਾ। ਇਸ ਸੁਭਾਅ ਨੂੰ ਘੜਨ ਲਈ ਸਤਿਗੁਰਾਂ ਨੇ ਦਸ ਜਾਮੇ ਲਾਏ ਹਨ। ਨਾਲੇ ਅਸੀਂ ਤੈਨੂੰ ਤੇਰਾ ਪੂਰਾ ਕਰ ਦਿੰਦੇ ਹਾਂ, ਬਾਕੀ ਬਚਦਾ ਤੇ ਸਾਡਾ ਹੱਕ ਹੈ, ਕਿਸੇ ਨੂੰ ਵੀ ਖਵਾਈਏ। ਕਿਸੇ ਲੋੜਵੰਦ ਦਾ ਢਿੱਡ ਭਰਦੇ ਹਾਂ ਤਾਂ ਹਕੂਮਤ ਦੇ ਢਿੱਡ ਪੀੜ ਕਿਉਂ ਉੱਠਦੀ ਹੈ? ਇਹ ਰਾਜ ਹੈ ਤੁਹਾਡਾ? ਇਹੀ ਚਾਹੁੰਦੇ ਹੋ ਤੁਸੀਂ ਕਿ ਲੋਕ ਭੁੱਖੇ ਮਰ ਜਾਣ? ਤੇਰੀ ਕਾਇਰਤਾ ਝਲਕਦੀ ਹੈ ਤੇਰੇ ਬੋਲਾਂ ਤੋਂ ਜ਼ਕਰੀਆ ਖਾਨ। ਤੂੰ ਸਿੰਘਾਂ ਨਾਲ ਜੰਗ ਦੇ ਮੈਦਾਨ ਵਿੱਚ ਮੱਥਾ ਤਾਂ ਲਾ ਨਹੀਂ ਸਕਦਾ, ਸੋ ਸੋਚਦਾ ਹੈ ਕਿ ਉਹ ਜੰਗਲਾਂ ਵਿੱਚ ਭੁੱਖੇ ਤਿਹਾਏ ਮਰ ਜਾਣ। ਇੱਕ ਤਾਰੂ ਸਿੰਘ ਸ਼ਹਾਦਤ ਪਾ ਜਾਏਗਾ, ਹਜ਼ਾਰ ਹੋਰ ਉੱਠ ਖਲੋਣਗੇ। ਇਹ ਲੜੀ ਨਹੀਂ ਟੁੱਟਣੀ ਨਵਾਬ ਸਾਹਿਬ। ਸਿੰਘ ਦੇ ਬੋਲ ਦਰਬਾਰੀਆਂ ਨੂੰ ਹੈਰਾਨ ਕਰ ਰਹੇ ਸਨ। ਕੋਈ ਇੰਨੀ ਨਿਡਰ ਕਿਵੇਂ ਹੋ ਸਕਦਾ ਹੈ? ਪਤਾ ਹੈ ਕਿ ਨਵਾਬ ਨੇ ਮੌਤ ਦੀ ਸਜ਼ਾ ਦੇਣੀ ਹੈ, ਪਰ ਭਾਈ ਤਾਰੂ ਸਿੰਘ ਦੇ ਬੋਲਾਂ ਵਿੱਚ ਰਤਾ ਵੀ ਢਹਿੰਦੀ ਕਲਾ ਨਹੀਂ।
ਨਵਾਬ ਤਾਂ ਪਹਿਲਾਂ ਹੀ ਕ੍ਰੋਧ ਨਾਲ ਭਰਿਆ ਹੋਇਆ ਸੀ, ਭਾਈ ਤਾਰੂ ਸਿੰਘ ਦੇ ਬੋਲ ਸੁਣ ਕੇ ਹੋਰ ਭਖ ਗਿਆ, ਪਰ ਬੋਲਾਂ ਤੇ ਕਾਬੂ ਕਰਦਾ ਹੋਇਆ ਬੋਲਿਆ, ਜੇ ਤੂੰ ਮੁਸਲਮਾਨ ਬਣ ਜਾਏ ਤਾਂ ਤੇਰੀ ਜਾਨ ਬਖਸ਼ੀ ਜਾ ਸਕਦੀ ਹੈ। ਕਿਉਂ ਬਾਲਾਂ ਵਾਲੀਆਂ ਗੱਲਾਂ ਕਰਦਾ ਜ਼ਕਰੀਆ ਖਾਂ? ਅੱਜ ਤੱਕ ਕੋਈ ਵੀ ਸਿੱਖ ਆਪਣੇ ਈਮਾਨ ਤੋਂ ਡੋਲਿਆ? ਸਦੀਆਂ ਤੋਂ ਲੱਗੇ ਹੋ ਤੁਸੀਂ, ਕਿਸੇ ਇੱਕ ਸਿੱਖ ਦਾ ਨਾਮ ਲੈ ਜੋ ਸਿੱਖੀ ਛੱਡ ਕੇ ਮੁਸਲਮਾਨ ਹੋਇਆ ਹੋਵੇ, ਤਾਂ ਮੈਂ ਵੀ ਹੋ ਜਾਵਾਂਗਾ। ਧਰਤੀ ਸੂਰਜ ਭਾਵੇਂ ਕਦੇ ਡੋਲ ਜਾਣ, ਪਰ ਸਿੱਖ ਕਦੇ ਸਿਦਕ ਤੋਂ ਨਹੀਂ ਡੋਲੇਗਾ। ਨਾਲੇ ਸਿੱਖੀ ਤਾਂ ਜਾਨ ਤੋਂ ਵੀ ਪਿਆਰੀ ਹੈ, ਤੇ ਜਿਹੜੀ ਸ਼ੈ ਜਾਨ ਤੋਂ ਪਿਆਰੀ ਹੋਵੇ ਉਸ ਲਈ ਜਾਨ ਹੱਸ ਕੇ ਕੁਰਬਾਨ ਕਰ ਦੇਣੀ ਚਾਹੀਦੀ ਹੈ। ਐਸੀ ਜ਼ਿੰਦਗੀ ਨੂੰ ਤਰਸਦੇ ਨੇ ਲੋਕ। ਪੈਸਾ ਤੇ ਜਗੀਰ ਤੇਰੇ ਨਾਮ ਕੀਤੀ ਜਾਏਗੀ। ਜਿਸ ਵੀ ਪਠਾਨ ਦੀ ਕੁੜੀ ਤੇ ਹੱਥ ਧਰੇਂਗਾ, ਉਸ ਦਾ ਨਿਕਾਹ ਤੇਰੇ ਨਾਲ ਕਰਵਾਇਆ ਜਾਵੇਗਾ। ਜਿਹੜੀ ਵੀ ਹਵੇਲੀ ਤੈਨੂੰ ਪਸੰਦ ਆਏਗੀ, ਤੇਰੀ ਹੋ ਜਾਏਗੀ। ਜੇ ਤੂੰ ਕਹੇਂ ਤਾਂ ਤੇਰੇ ਲਈ ਨਵੀਂ ਆਲੀਸ਼ਾਨ ਹਵੇਲੀ ਉਸਾਰੀ ਜਾ ਸਕਦੀ ਹੈ। ਜ਼ਕਰੀਆ ਉਹ ਲਾਲਚ ਦੇ ਰਿਹਾ ਸੀ ਜਿਸ ਉੱਤੇ ਦਰਬਾਰ ਵਿੱਚ ਬੈਠੇ ਵੀ ਸ਼ਖਸ ਦਾ ਈਮਾਨ ਡੋਲ ਜਾਵੇ। ਮੌਤ ਹਵੇਲੀਆਂ, ਸੁੱਖ ਸਹੂਲਤਾਂ ਤੇ ਬੇਗਮਾਂ ਨਹੀਂ ਦੇਖਦੀ ਜ਼ਕਰੀਆ ਖਾਨ, ਉਹ ਅਟੱਲ ਹੈ, ਇੱਕ ਦਿਨ ਆਉਣੀ ਹੈ। ਇਹ ਨਹੀਂ ਕਿ ਅਮੀਰਾਂ ਦੇ ਆਲੀਸ਼ਾਨ ਮਹਿਲਾਂ ਵਿੱਚ ਮੌਤ ਦਾਖਲ ਨਹੀਂ ਹੋ ਸਕੇਗੀ। ਤੂੰ ਤਾਂ ਮੁਸਲਮਾਨ ਹੈ, ਨਵਾਬ ਵੀ ਹੈ, ਨਾਵਾਂ ਬਹੁਤ ਵੀ ਹੈ ਤੇਰੇ ਕੋਲ, ਕੀ ਤੈਨੂੰ ਮੌਤ ਨਹੀਂ ਆਏਗੀ? ਫਿਰ ਕਿਉਂ ਨਾ ਮੈਂ ਇਸੇ ਤਰ੍ਹਾਂ ਕੇਸਾਂ ਸੁਆਸਾਂ ਸੰਗ ਸਿੱਖੀ ਨਿਭਾ ਕੇ ਸ਼ਹਾਦਤ ਪਾਵਾਂ, ਤਾਂ ਕਿ ਸਤਿਗੁਰਾਂ ਦੇ ਚਰਨਾਂ ਦੀ ਛੋਹ ਪਾ ਸਕਾਂ। ਹੁਣ ਗੱਲ ਜ਼ਕਰੀਏ ਦੇ ਵੱਸੋਂ ਬਾਹਰ ਹੋ ਗਈ ਤੇ ਉਹ ਗੁੱਸੇ ਵਿੱਚ ਚੀਕਿਆ, ਜਿਨ੍ਹਾਂ ਕੇਸਾਂ ਦਾ ਤੈਨੂੰ ਇੰਨਾ ਮਾਣ ਹੈ, ਦੇਖੀਂ ਕਿਵੇਂ ਮੈਂ ਇਹਨਾਂ ਨੂੰ ਕੁਤਰ ਕੇ ਰੱਸੇ ਵੱਟਦਾ। ਤੇਰੇ ਇਹਨਾਂ ਕੇਸਾਂ ਨੂੰ ਮੇਰੀਆਂ ਜੁੱਤੀਆਂ ਨਾਲ ਮਸਲਿਆ ਜਾਵੇਗਾ, ਤੇਰੇ ਸਿਰ ਦਾ ਕੱਲਾ-ਕੱਲਾ ਵਾਲ ਮੁੰਨ ਦਿਆਂਗੇ। ਨਾਈਆਂ ਨੂੰ ਬੁਲਾਓ ਤੇ ਕੁਤਰ ਦਿਓ ਇਹਦੇ ਕੇਸ। ਇਹ ਫੈਸਲਾ ਤਾਂ ਸਤਿਗੁਰੂ ਆਪ ਕਰਨਗੇ ਕਿ ਕੌਣ ਕਿਸ ਨੂੰ ਜੁੱਤੀ ਅੱਗੇ ਲਾ ਕੇ ਲਿਜਾਂਦਾ ਹੈ। ਭਾਈ ਤਾਰੂ ਸਿੰਘ ਮੁਸਕਰਾਉਂਦਿਆਂ ਬੋਲੇ, ਮੇਰੀ ਸਿੱਖੀ ਕੇਸਾਂ ਸੰਗ ਨਿਭ ਹੀ ਜਾਏਗੀ। ਇਹ ਇੱਕ ਸਿੱਖ ਦਾ ਦ੍ਰਿੜ ਨਿਸ਼ਚਾ ਹੈ। ਨਾਈ ਸੱਦੇ ਗਏ, ਪਰ ਜਦ ਹੀ ਉਹਨਾਂ ਦੇ ਉਸਤਰੇ ਕੈਂਚੀਆਂ ਭਾਈ ਸਾਹਿਬ ਦੇ ਕੇਸਾਂ ਕੋਲ ਆਈਆਂ ਤਾਂ ਉਹ ਖੁੰਢੀਆਂ ਹੋ ਜਾਂਦੀਆਂ। ਵਾਰ-ਵਾਰ ਉਹ ਕੈਂਚੀਆਂ ਤਿੱਖੀਆਂ ਕਰਕੇ ਲਿਆਇਆ ਕਰਨ ਤੇ ਹਰ ਵਾਰ ਉਹ ਖੁੰਢੀਆਂ ਹੋ ਜਾਣ। ਉਧਰ ਜ਼ਕਰੀਆ ਗੁੱਸੇ ਨਾਲ ਚੀਕ ਰਿਹਾ ਸੀ, ਕੀ ਹੋ ਰਿਹਾ? ਕੀ ਤੁਸੀਂ ਇਸ ਨਾਲ ਮਿਲੇ ਹੋਏ ਹੋ ਕਿ ਡਰਦੇ ਹੋ? ਨਾਈਆਂ ਦੇ ਡਰ ਨਾਲ ਹੱਥ ਕੰਬ ਰਹੇ ਹਨ। ਇਹ ਡਰ ਜ਼ਕਰੀਏ ਦੇ ਡਰਾਵੇ ਤੋਂ ਵੱਧ ਭਾਈ ਤਾਰੂ ਸਿੰਘ ਦੇ ਸਿਦਕ ਦਾ ਸੀ। ਐਸਾ ਸਿਦਕ ਜਿਸ ਨੇ ਨਾਈਆਂ ਦੇ ਸੰਦ ਖੁੰਢੇ ਕਰ ਦਿੱਤੇ, ਉਹਨਾਂ ਨੂੰ ਦਿਸਣੋਂ ਬੰਦ ਹੋ ਗਿਆ।
ਜਦ ਨਾਈਆਂ ਦੀ ਭਿਆਂ ਹੋ ਗਈ ਤਾਂ ਜ਼ਕਰੀਆ ਬੋਲਿਆ, ਜਾਪਦਾ ਹੈ ਇਹ ਕੋਈ ਜਾਦੂਗਰ ਹੈ ਤੇ ਇਹਨਾਂ ਨਾਈਆਂ ਤੇ ਇਸ ਦਾ ਜਾਦੂ ਚੱਲ ਰਿਹਾ। ਪਰ ਅਸੀਂ ਵੀ ਅੱਜ ਦੇਖਾਂਗੇ ਕਿ ਕਿੰਨਾ ਕੁ ਪੱਕਾ ਹੈ ਆਪਣੇ ਧਰਮ ਵਿੱਚ ਇਹ ਤਾਰੂ ਸਿੰਘ। ਜਾਓ, ਮੋਚੀਆਂ ਨੂੰ ਬੁਲਾ ਕੇ ਲਿਆਓ ਤੇ ਨਾਲ ਹੀ ਕਹੋ ਕਿ ਰੰਬੀਆਂ ਸਾਣ ਤੇ ਲਾ ਕੇ ਲਿਆਉਣ। ਰੰਬੀਆਂ ਕਦੇ ਸਿਦਕਾਂ ਤੋਂ ਤਿੱਖੀਆਂ ਨਹੀਂ ਹੋ ਸਕਦੀਆਂ ਜ਼ਕਰੀਆ ਖਾਨ। ਤੂੰ ਰੰਬੀ ਦੀ ਧਾਰ ਪਰਖ ਤੇ ਮੈਂ ਆਪਣਾ ਸਿਦਕ ਪਰਖਦਾ ਹਾਂ। ਤੂੰ ਦੇਖਦਾ ਤਾਂ ਜਾ ਮੈਂ ਤੇਰਾ ਕੀ ਹਾਲ ਕਰਦਾਂ। ਜ਼ਕਰੀਆ ਘਟੀਏ ਜਿਹੇ ਤਰੀਕੇ ਨਾਲ ਹੱਸ ਰਿਹਾ ਸੀ। ਮੋਚੀ ਆ ਗਏ। ਕੇਸਾਂ ਸਮੇਤ ਇਸ ਦੀ ਖੋਪਰੀ ਉਤਾਰ ਦਿਓ, ਜ਼ਕਰੀਆ ਉੱਚੀ ਆਵਾਜ਼ ਵਿੱਚ ਬੋਲਿਆ ਤੇ ਸੀ ਦੀਆਂ ਆਵਾਜ਼ਾਂ ਆਲੇ ਦੁਆਲਿਓਂ ਆਈਆਂ। ਧੰਨ ਭਾਗ ਨੇ ਇਸ ਨਿਮਾਣੇ ਸਿੱਖ ਦੇ ਕਿ ਬਚਨ ਰਹਿ ਗਿਆ ਹੈ। ਸਤਿਗੁਰਾਂ ਨੇ ਪੈਜ ਰੱਖ ਲਈ ਤੇ ਅਰਦਾਸ ਪ੍ਰਵਾਨ ਹੋ ਗਈ ਹੈ। ਭਾਈ ਤਾਰੂ ਸਿੰਘ ਮੁਸਕਰਾਉਂਦਿਆਂ ਬੋਲ ਰਹੇ ਸਨ। ਉਹਨਾਂ ਨੇ ਜਪਜੀ ਸ਼ੁਰੂ ਕੀਤਾ ਤੇ ਮਲਾਣਿਆਂ ਤੇ ਕਾਜ਼ੀਆਂ ਨੇ ਆਪਣੇ ਕੰਨਾਂ ਵਿੱਚ ਉਂਗਲਾਂ ਦੇ ਲਈਆਂ ਕਿ ਕਿਤੇ ਸਿੱਖਾਂ ਦਾ ਇਹ ਕਲਾਮ ਉਹਨਾਂ ਦੇ ਕੰਨੀਂ ਨਾ ਪੈ ਜਾਵੇ। ਜ਼ਕਰੀਏ ਨੇ ਮੋਚੀਆਂ ਨੂੰ ਖਾਸ ਤਰ੍ਹਾਂ ਨਾਲ ਹਦਾਇਤਾਂ ਦਿੱਤੀਆਂ ਹਨ ਕਿ ਕਿਸ ਤਰ੍ਹਾਂ ਖੋਪਰੀ ਉਤਾਰਨੀ ਹੈ। ਮੱਥੇ ਤੋਂ ਸ਼ੁਰੂ ਕਰਕੇ ਕੰਨਾਂ ਵੱਲ ਦੀ ਹੁੰਦੇ ਹੋਏ ਗਰਦਨ ਕੋਲੋਂ ਕੱਟ ਕੇ ਚਾਰੇ ਪਾਸੇ ਤੋਂ ਚੀਰ ਕੇ ਮੋਚੀਆਂ ਨੇ ਖੋਪਰੀ ਕੇਸਾਂ ਤੋਂ ਫੜ ਕੇ ਲਾਹ ਦਿੱਤੀ ਹੈ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਭਾਈ ਸਾਹਿਬ ਨੇ ਬੋਲ ਉਚਾਰੇ। ਸੀ ਦੀ ਆਵਾਜ਼ ਮੁੜ ਕਈ ਪਾਸਿਆਂ ਤੋਂ ਆਈ। ਭੀੜ ਵਿੱਚੋਂ ਹੋਰ ਆਵਾਜ਼ਾਂ ਵੀ ਆ ਰਹੀਆਂ ਹਨ। ਐਸਾ ਅਣਮਨੁੱਖੀ ਕਾਰਾ, ਗਰਕ ਗਈ ਹੈ ਇਹ ਹਕੂਮਤ। ਚਾਰੇ ਪਾਸੇ ਹਾਹਾਕਾਰ ਮਚ ਗਈ ਹੈ। ਜਿਨ੍ਹਾਂ ਦੇਖਿਆ ਉਹਨਾਂ ਦੇ ਉਤਲੇ ਸਾਹ ਉੱਤੇ ਰਹਿ ਗਏ ਹਨ। ਜਿਨ੍ਹਾਂ ਨੇ ਸੁਣਿਆ ਉਹਨਾਂ ਨੂੰ ਯਕੀਨ ਨਹੀਂ ਹੋ ਰਿਹਾ। ਲੋਕ ਮੁਗਲ ਰਾਜ ਨੂੰ ਬਦਦੁਆਵਾਂ ਦੇ ਰਹੇ ਨੇ। ਭਾਈ ਤਾਰੂ ਸਿੰਘ ਅਡੋਲ ਬੈਠੇ ਨੇ। ਲਹੂ ਨਾਲ ਸਾਰੇ ਪਿੰਡੇ ਦਾ ਇਸ਼ਨਾਨ ਹੋ ਗਿਆ ਹੈ। ਇਹ ਸ਼ਹੀਦ ਹੀ ਕਰਦੇ ਹਨ। ਇਸ ਤਰ੍ਹਾਂ ਦਾ ਇਸ਼ਨਾਨ ਸ਼ਹਾਦਤਾਂ ਦੇ ਕੇ ਹੀ ਹੁੰਦਾ ਹੈ। ਸਿੰਘ ਦੇ ਚਿਹਰੇ ਤੇ ਸ਼ੁਕਰ ਵਾਲੇ ਭਾਵ ਹਨ। ਭਾਵੇਂ ਜ਼ਕਰੀਆ ਖਾਨ ਮੁਸਕਰਾ ਤਾਂ ਰਿਹਾ ਹੈ, ਪਰ ਉਸ ਨੂੰ ਆਪਣਾ ਆਪ ਜਿੱਤਿਆ ਹੋਇਆ ਪ੍ਰਤੀਤ ਨਹੀਂ ਹੋ ਰਿਹਾ। ਉਹਨੂੰ ਜਾਪ ਰਿਹਾ ਹੈ ਕਿ ਉਹ ਤਖਤ ਉੱਤੇ ਬੈਠਾ ਵੀ ਹਾਰ ਗਿਆ ਤੇ ਤਾਰੂ ਸਿੰਘ ਖੋਪਰੀ ਲਹਾ ਕੇ ਭੁੰਜੇ ਬੈਠਾ ਵੀ ਜੇਤੂ ਹੈ। ਇਸ ਨੂੰ ਸਿੱਖਾਂ ਦੀ ਧਰਮਸ਼ਾਲਾ ਵਿੱਚ ਛੱਡ ਆਓ ਤੇ ਨਾਲ ਹੀ ਕਹਿ ਦਿਓ ਕਿ ਜਦ ਇਸ ਦੇ ਪ੍ਰਾਣ ਨਿਕਲ ਗਏ ਤਾਂ ਸਸਕਾਰ ਕਰ ਦੇਣ। ਪਰ ਜ਼ਕਰੀਏ ਨੇ ਆਪਣੀ ਹੋਈ ਹੱਤਕ ਕਿਸੇ ਨੂੰ ਮਹਿਸੂਸ ਨਹੀਂ ਹੋਣ ਦਿੱਤੀ। ਗੁਰੂ ਗੁਰੂ ਜਪਦੇ ਭਾਈ ਤਾਰੂ ਸਿੰਘ ਨੂੰ ਉਠਾ ਲਿਆ ਗਿਆ। ਸਿੰਘ ਦਾ ਸਾਰਾ ਸਰੀਰ ਪਵਿੱਤਰ ਲਹੂ ਨਾਲ ਧੋਤਾ ਹੋਇਆ ਹੈ। ਗੰਗਾ ਨਹਾਉਣ ਕੀ ਰੀਸ ਕਰੇਗੀ ਐਸੇ ਇਸ਼ਨਾਨ ਦੀ। ਕਾਜ਼ੀ ਮੁਲਾਣਿਆਂ ਨੂੰ ਭਾਈ ਤਾਰੂ ਸਿੰਘ ਦਾ ਹੌਸਲਾ ਮਨਸੂਰ ਵਾਂਗ ਜਾਪ ਰਿਹਾ ਹੈ। ਪਰ ਗੁਰੂ ਕੇ ਸਿੱਖ ਨੇ ਤਾਂ ਰੱਬ ਹੋਣ ਦਾ ਦਾਅਵਾ ਨਹੀਂ ਕੀਤਾ।
ਉਹ ਤਾਂ ਗੁਰੂ ਦੇ ਨਿਮਾਣਾ ਸੇਵਕ ਤੇ ਸਿੱਖ ਸੰਗਤਾਂ ਦਾ ਦਾਸ ਕਹਾ ਕੇ ਪ੍ਰਸੰਨ ਹੁੰਦਾ ਹੈ। ਕੁਝ ਦਿਨ ਬੀਤਣ ਮਗਰੋਂ ਜ਼ਕਰੀਆ ਖਾਨ ਭਾਈ ਤਾਰੂ ਸਿੰਘ ਨੂੰ ਧਰਮਸ਼ਾਲਾ ਵਿੱਚ ਮਿਲਣ ਗਿਆ। ਨਾਲ ਆਏ ਵਜ਼ੀਰਾਂ ਵਿੱਚੋਂ ਇੱਕ ਨੇ ਭਾਈ ਸਾਹਿਬ ਨੂੰ ਦੇਖਦਿਆਂ ਕਿਹਾ, ਕਿਆ ਕਮਾਲ ਦਾ ਵਜ਼ੂ ਕੀਤਾ ਹੈ ਇਸ ਤਾਰੂ ਸਿੰਘ ਨੇ ਆਪਣੇ ਲਹੂ ਨਾਲ। ਜ਼ਕਰੀਆ ਉਸ ਵੱਲ ਗੁੱਸੇ ਨਾਲ ਦੇਖਦਾ ਹੈ ਤੇ ਫਿਰ ਆਪਣੇ ਭਾਵ ਲੁਕਾਉਂਦਾ ਹੋਇਆ ਭਾਈ ਸਾਹਿਬ ਨੂੰ ਕਹਿੰਦਾ ਹੈ, ਆਖਰ ਤੂੰ ਹਾਰ ਹੀ ਗਿਆ ਤਾਰੂ ਸਿਆਂ, ਝੂਠੀ ਨਿਕਲੀ ਤੇਰੀ ਗੱਲ। ਕਹਿੰਦੇ ਨੇ ਸਿੱਖ ਬਚਨਾਂ ਦੇ ਪੱਕੇ ਹੁੰਦੇ ਹਨ, ਪਰ ਤੂੰ ਤਾਂ ਪੂਰਾ ਨਹੀਂ ਨਿਕਲਿਆ। ਤੇਰੀ ਤਾਂ ਨਹੀਂ ਨਿਭੀ ਕੇਸਾਂ ਸਵਾਸਾਂ ਨਾਲ, ਤੇਰੇ ਕੇਸ ਤਾਂ ਸਾਡੇ ਕੋਲ ਪਏ ਨੇ। ਕਿੱਥੇ ਸਮਝ ਆਉਂਦੀਆਂ ਪ੍ਰੇਮ ਵਾਲਿਆਂ ਦੀਆਂ ਖੇਡਾਂ ਰਾਜਿਆਂ ਤੇ ਨਵਾਬਾਂ ਨੂੰ। ਜ਼ਕਰੀਆ ਖਾਨ, ਮੇਰੀ ਨਿਭ ਗਈ ਐ। ਮੈਂ ਤਾਂ ਬਸ ਹੁਣ ਆਪਣੀ ਦੂਜੇ ਬਚਨ ਦੀ ਪਾਲਣਾ ਲਈ ਉਡੀਕ ਕਰ ਰਿਹਾ ਹਾਂ ਕਿ ਤੈਨੂੰ ਜੁੱਤੀ ਅੱਗੇ ਲਾ ਕੇ ਲਿਜਾਣਾ ਹੈ। ਹਾਂ, ਨਿਭ ਗਈ ਐ ਤੇਰੀ, ਤੂੰ ਕਿਤੇ ਹੋਰ ਤੇ ਤੇਰੇ ਕੇਸ ਕਿਤੇ ਹੋਰ। ਜ਼ਕਰੀਆ ਮਖੌਲੀਆ ਲਹਿਜ਼ੇ ਵਿੱਚ ਬੋਲਿਆ। ਕਿਤੇ ਹੋਰ ਕਿੱਥੇ ਜ਼ਕਰੀਆ ਖਾਨ, ਮੇਰੇ ਕੇਸ ਮੇਰੀ ਖੋਪਰੀ ਦੇ ਨਾਲ ਹੀ ਹਨ, ਮੇਰੇ ਆਪਣੇ ਸਰੀਰਕ ਅੰਗ ਨਾਲ ਜੁੜੇ ਹੋਏ। ਤੂੰ ਉਹਨਾਂ ਨੂੰ ਕੱਟ ਨਹੀਂ ਸਕਿਆ। ਜ਼ਕਰੀਏ ਨੂੰ ਕੁਝ ਸੁੱਝ ਨਹੀਂ ਰਿਹਾ ਤੇ ਭਾਈ ਸਾਹਿਬ ਬੋਲ ਰਹੇ ਹਨ, ਸੋਚ ਕੇ ਦੇਖ, ਜਦ ਮੈਂ ਤੈਨੂੰ ਜੁੱਤੀ ਅੱਗੇ ਲਿਜਾ ਕੇ ਦਰਗਾਹ ਵਿੱਚ ਲੈ ਕੇ ਜਾਵਾਂਗਾ ਤੇ ਕਲਗੀਧਰ ਪਿਤਾ ਮਹਾਰਾਜ ਜਦ ਤੇਰੇ ਪੈਗੰਬਰ ਤੇ ਤੇਰੇ ਜ਼ੁਲ ਤੋਂ ਤੇਰੇ ਜ਼ੁਲਮਾਂ ਬਾਰੇ ਪੁੱਛਣਗੇ ਤਾਂ ਪੈਗੰਬਰ ਤੇ ਕੀ ਬੀਤੇਗੀ? ਮਾੜੀ ਔਲਾਦ ਦਾ ਉਲਾਂਭਾ ਉਸ ਦੇ ਪਿਤਾ ਨੂੰ ਹੀ ਹੁੰਦਾ ਹੈ। ਤੂੰ ਤਾਂ ਆਪਣੇ ਪੈਗੰਬਰ ਨੂੰ ਵੀ ਲੱਜਿਆ ਦਵਾਵੇਂਗਾ। ਤੇਰੇ ਪੈਗੰਬਰ ਨੇ ਤੁਹਾਡੀ ਸਾਜਣਾ ਐਸੇ ਜ਼ੁਲਮ ਕਰਨ ਨੂੰ ਹੀ ਕੀਤੀ ਸੀ। ਕਰਬਲਾ ਨੂੰ ਯਾਦ ਕਰ ਕਰ ਹੰਝੂ ਵਹਾਉਂਦੇ ਹੋਏ ਤੇਰੇ ਵਰਗੇ ਪਖੰਡੀਆਂ ਨੇ ਪੰਜਾਬ ਦਾ ਦੇ ਚੱਪੇ ਚੱਪੇ ਨੂੰ ਕਰਬਲਾ ਕਰ ਦਿੱਤਾ ਹੈ। ਦੋਜ਼ਖ ਦੀ ਤਿਆਰੀ ਕਰ ਪਾਪੀਆ। ਭਾਈ ਤਾਰੂ ਸਿੰਘ ਦੇ ਬੋਲ ਸੁਣ ਕੇ ਖਾਨੂ ਬੁਰੀ ਤਰ੍ਹਾਂ ਕੰਬ ਗਿਆ। ਆਉਂਦੇ ਹੋਏ ਉਸ ਦੇ ਮੂੰਹ ਤੇ ਖੁਸ਼ੀ ਝਲਕ ਰਹੀ ਸੀ, ਪਰ ਜਾਂਦੇ ਹੋਏ ਉਹ ਕਿਸੇ ਐਸੇ ਸੂਬੇਦਾਰ ਜਿਹਾ ਜਾਪ ਰਿਹਾ ਸੀ ਜੋ ਕੋਈ ਬੇਇੱਜ਼ਤੀ ਭਰੀ ਜੰਗ ਹਾਰ ਗਿਆ ਹੋਵੇ। ਸ਼ਾਇਦ ਕੇਸ ਤਾਂ ਕਤਲ ਕੀਤੇ ਜਾ ਸਕਦੇ ਹਨ, ਪਰ ਸਿਦਕ ਨਹੀਂ, ਇਰਾਦੇ ਨਹੀਂ। ਉਹੀ ਵਜ਼ੀਰ ਫਿਰ ਬੋਲਿਆ, ਪਰ ਐਤਕੀਂ ਜ਼ਕਰੀਏ ਉਸ ਵੱਲ ਗੁੱਸੇ ਨਾਲ ਨਹੀਂ ਦੇਖ ਸਕਿਆ। ਜ਼ਕਰੀਆ ਆਪਣੇ ਆਪ ਨੂੰ ਬਹੁਤ ਸ਼ਰਮਸਾਰ ਹੋਇਆ ਮਹਿਸੂਸ ਕਰ ਰਿਹਾ ਸੀ, ਪਰ ਇਹ ਐਡੀ ਵੱਡੀ ਸਮੱਸਿਆ ਨਹੀਂ ਸੀ। ਸਮੱਸਿਆ ਨੇ ਤਾਂ ਉਸ ਨੂੰ ਹਜੇ ਘੇਰਨਾ ਸੀ। ਨਵਾਬ ਨੂੰ ਪਿਸ਼ਾਬ ਦਾ ਬੰਨ੍ਹ ਪੈ ਗਿਆ ਤੇ ਉਹ ਬਿਨ ਪਾਣੀਓਂ ਮੱਛੀ ਵਾਂਗ ਤੜਫਣ ਲੱਗਾ। ਸ਼ਾਹੀ ਵੈਦ ਬੁਲਾਏ ਗਏ, ਪਰ ਸਭ ਵਿਅਰਥ। ਕਿਸੇ ਦੀ ਕੋਈ ਦਵਾ ਕਾਰਗਰ ਨਹੀਂ ਹੋ ਰਹੀ। ਸਗੋਂ ਜ਼ਕਰੀਏ ਦੀ ਬੇਚੈਨੀ ਹੋਰ ਵਧਦੀ ਜਾਂਦੀ ਹੈ। ਕਾਜ਼ੀ ਮੁੱਲੇ ਸੱਦੇ ਗਏ, ਬਥੇਰੇ ਧਾਰਮਿਕ ਉਪਾਅ ਕੀਤੇ, ਕਲਮੇ ਪੜ੍ਹੇ, ਫੂਕਾਂ ਮਾਰੀਆਂ, ਪਰ ਸਭ ਨਿਫਲ।
ਉਹ ਨੀਲੇ ਬਾਣਿਆਂ ਵਾਲੇ, ਹੱਥਾਂ ਵਿੱਚ ਸਲੋਤਰ, ਬਚਾਓ, ਬਚਾਓ, ਉਹ ਮੈਨੂੰ ਕੁੱਟ ਰਹੇ ਹਨ, ਬਚਾਓ। ਕਿਸੇ ਦੇ ਕੁਝ ਪੱਲੇ ਨਾ ਪਵੇ ਤੇ ਨਾ ਹੀ ਕਿਸੇ ਨੂੰ ਕੁਝ ਦਿਖਾਈ ਦੇਵੇ, ਪਰ ਜ਼ਕਰੀਏ ਨੂੰ ਸ਼ਹੀਦ ਸਿੰਘ ਦਿਖਾਈ ਦੇਣ ਲੱਗੇ। ਸਿਰਾਂ ਤੇ ਚੱਕਰ, ਲਿਸ਼ਕੋਰਾਂ, ਸੂਰਜ ਵਾਂਗ ਦਗਦੇ ਚਿਹਰੇ। ਤੁਸੀਂ ਜੀ ਆਪਣੇ ਪੀਰਾਂ ਪੈਗੰਬਰਾਂ ਨੂੰ ਧਿਆਓ, ਪਲੰਘ ਕੋਲ ਖਲੋਤਾ ਮੁੱਲਾ ਬੋਲਿਆ। ਉਹਨਾਂ ਪੀਰ ਵੀ ਭਜਾ ਦਿੱਤੇ, ਕੋਈ ਸਿੰਘਾਂ ਦੇ ਅੱਗੇ ਨਹੀਂ ਖਲੋ ਰਿਹਾ, ਸਭ ਉਹਨਾਂ ਨੂੰ ਹੱਥ ਜੋੜ ਰਹੇ ਹਨ। ਜ਼ਕਰੀਏ ਦਾ ਬੁਰਾ ਹਾਲ ਹੋ ਰਿਹਾ ਸੀ। ਕਿਸੇ ਸੂਫੀ ਨੇ ਸਰੀਰ ਤੇ ਸਲੋਤਰਾਂ ਦੇ ਨਿਸ਼ਾਨ ਦੇਖਦਿਆਂ ਕਿਹਾ ਕਿ ਕੋਈ ਵੱਡਾ ਪਾਪ ਹੋਇਆ ਹੈ, ਸ਼ਹੀਦ ਸਜ਼ਾ ਦੇ ਰਹੇ ਹਨ। ਉਹ ਦੇਖੋ, ਉਂਗਲਾਂ ਤੇ ਚੱਕਰ ਚੱਕਰ ਘੁਮਾ ਰਹੇ ਹਨ, ਬਸ ਹੁਣ ਮੇਰੇ ਵੱਲ ਨੂੰ ਚਲਾਉਣਗੇ, ਬਚਾਓ, ਮੇਰਾ ਸਿਰ ਵੱਢਿਆ ਜਾਏਗਾ। ਤੁਸੀਂ ਇਹਨਾਂ ਨੂੰ ਕਿਸੇ ਮਹਾਂਪੁਰਸ਼ ਕੋਲ ਲੈ ਕੇ ਜਾਓ, ਸੂਫੀ ਨੇ ਸਭ ਨੂੰ ਸੁਝਾਅ ਦਿੱਤੀ। ਹਾਂ, ਖਾਲਸੇ ਕੋਲ, ਮੈਨੂੰ ਖਾਲਸੇ ਕੋਲ ਲੈ ਚੱਲੋ, ਮੈਂ ਖਾਲਸੇ ਤੋਂ ਮਾਫ਼ੀ ਮੰਗਾਂਗਾ, ਪੈਰ ਫੜਾਂਗਾ, ਸਭ ਨੂੰ ਰਿਹਾ ਕਰ ਦਿਓ, ਖਿਮਾ ਮੰਗੋ ਸਾਰਿਆਂ ਤੋਂ। ਵਜ਼ੀਰਾਂ ਨੇ ਜ਼ਕਰੀਏ ਦੇ ਕਹਿਣ ਤੇ ਸਭ ਕੈਦੀ ਰਿਹਾ ਕਰ ਦਿੱਤੇ, ਪਰ ਨਵਾਬ ਨੂੰ ਕੋਈ ਆਰਾਮ ਨਾ ਮਿਲਿਆ। ਉਸ ਨੂੰ ਜਾਪਿਆ ਕਿ ਉਸ ਨੂੰ ਤਾਰੂ ਸਿੰਘ ਕੋਲ ਜਾਣਾ ਚਾਹੀਦਾ ਹੈ ਤੇ ਬੰਦ ਖਲਾਸੀ ਦੀ ਬੇਨਤੀ ਕਰਨੀ ਚਾਹੀਦੀ ਹੈ। ਉਸਨੇ ਧਰਮਸ਼ਾਲਾ ਵਿੱਚੋਂ ਕੁਝ ਸਿੰਘ ਬੁਲਾਏ ਤੇ ਬੇਨਤੀ ਕੀਤੀ, ਮੇਰੀ ਗਲਤੀ ਬਖਸ਼ਵਾਓ ਤੇ ਤਾਰੂ ਸਿੰਘ ਨੂੰ ਕਹੋ ਕਿ ਖਾਨ ਬਹਾਦਰ ਮਾਫ਼ੀ ਮੰਗਦਾ ਹੈ, ਜੇ ਕਿਸੇ ਤਰ੍ਹਾਂ ਹੋ ਸਕਦਾ ਤਾਂ ਉਸ ਦੀ ਖੋਪਰੀ ਉਸ ਦੇ ਸਿਰ ਤੇ ਵਾਪਸ ਟਿਕਾਓ। ਉਹਨੂੰ ਕਹਿਣਾ ਸੀ ਕਿ ਹੋਰ ਜ਼ੋਰ ਲਾ ਲਵੇ, ਹੋਰ ਜ਼ੁਲਮ ਕਰਕੇ ਦੇਖ ਲਵੇ, ਉਸ ਦਾ ਅੰਤ ਆ ਗਿਆ ਖਾਲਸਾ ਜੀ। ਖਾਨੂ ਦਾ ਸੁਨੇਹਾ ਲੈ ਕੇ ਗਏ ਸਿੱਖਾਂ ਨੂੰ ਭਾਈ ਤਾਰੂ ਸਿੰਘ ਬੋਲੇ। ਜ਼ਕਰੀਏ ਨੇ ਭਾਈ ਸੁਬੇਗ ਸਿੰਘ ਨੂੰ ਵੀ ਕੈਦ ਵਿੱਚੋਂ ਰਿਹਾ ਕਰਵਾਇਆ। ਉਹਨਾਂ ਨੂੰ ਸੱਦ ਕੇ ਮਿੰਨਤਾਂ ਕੀਤੀਆਂ ਕਿ ਉਹ ਜਾ ਕੇ ਭਾਈ ਤਾਰੂ ਸਿੰਘ ਨੂੰ ਬੇਨਤੀ ਕਰਨ, ਪਰ ਭਾਈ ਸੁਬੇਗ ਸਿੰਘ ਕਹਿਣ ਲੱਗੇ, ਸੰਤ ਦਾ ਬਚਨ ਟਾਲਿਆ ਨਹੀਂ ਜਾ ਸਕਦਾ ਜ਼ਕਰੀਆ ਖਾਨ। ਪਹਾੜ, ਧਰਤੀ, ਪੌਣ, ਪਾਣੀ ਸਭ ਇੱਕ ਦਿਨ ਚਲੇ ਜਾਣਗੇ, ਪਰ ਇੱਕ ਸਾਧ ਬਚਨ ਅਟਲਾਦਾ, ਸੰਤ ਬਚਨ ਅਟਲ ਰਹੇਗਾ। ਨਵਾਬ ਨੇ ਭਾਈ ਸੁਬੇਗ ਸਿੰਘ ਦੇ ਪੈਰੀਂ ਹੱਥ ਵੀ ਲਾਏ, ਪਰ ਕੋਈ ਉਸ ਦੀ ਮਦਦ ਨਹੀਂ ਕਰ ਸਕਦਾ ਸੀ। ਹਾਲਾਂਕਿ ਫੇਰ ਵੀ ਭਾਈ ਸੁਬੇਗ ਸਿੰਘ ਨੇ ਜ਼ਕਰੀਏ ਖਾਨ ਦੀ ਹਾਲਤ ਭਾਈ ਤਾਰੂ ਸਿੰਘ ਨੂੰ ਜਾ ਕੇ ਜ਼ਰੂਰ ਦੱਸੀ। ਕੋਈ ਸਿੱਖ ਸੇਵਕ ਨੂੰ ਕਿਸੇ ਵੀ ਤਰ੍ਹਾਂ ਦੀ ਲੋੜ ਹੈ ਤਾਂ ਮੈਂ ਚੰਮ ਦੀਆਂ ਜੁੱਤੀਆਂ ਵੀ ਬਣਾ ਕੇ ਦੇ ਸਕਦਾ ਹਾਂ। ਸਿੱਖ ਦੀ ਸੇਵਾ ਲਈ ਬੇਨਤੀ ਕਰਨ ਵਾਸਤੇ ਜੇ ਕੋਈ ਦੂਰੋਂ ਪੈਦਲ ਚੱਲ ਕੇ ਆਏ ਤਾਂ ਮੈਂ ਉਹਨਾਂ ਪੈਰਾਂ ਨੂੰ ਸੀਸ ਤੇ ਲਵਾਂਗਾ। ਪਰ ਦੁਸ਼ਟ ਦਾ ਕੀ ਕਰਾਂ? ਕੋਈ ਹੋਰ ਜੋ ਦੁਸ਼ਟ ਦੀ ਸਿਫਾਰਸ਼ ਕਰੇਗਾ, ਉਹ ਨਵਾਬ ਦੇ ਨਾਲ ਹੀ ਜਾਏਗਾ, ਪਰ ਸਿੱਖ ਉੱਤੇ ਮੇਰਾ ਜ਼ੋਰ ਨਹੀਂ, ਸਿੱਖ ਦੀ ਕਹੀ ਮੈਨੂੰ ਮੰਨਣੀ ਪੈਂਦੀ ਹੈ। ਭਾਈ ਤਾਰੂ ਸਿੰਘ ਨੇ ਭਾਈ ਸੁਬੇਗ ਸਿੰਘ ਨੂੰ ਬੇਨਤੀ ਕੀਤੀ ਕਿ ਜ਼ਕਰੀਏ ਜਿਹੇ ਪਾਪੀ ਦੀ ਸਿਫਾਰਸ਼ ਨਾ ਕੀਤੀ ਜਾਵੇ।
ਸੁਬੇਗ ਸਿੰਘ ਨੇ ਤਾਂ ਪਹਿਲਾਂ ਹੀ ਨਵਾਬ ਨੂੰ ਕਹਿ ਦਿੱਤਾ ਸੀ ਕਿ ਸਿੱਖ ਦਾ ਬਚਨ ਟਾਲਿਆ ਨਹੀਂ ਜਾ ਸਕਦਾ। ਸੋ ਹੁਣ ਉਹ ਪਰਤ ਕੇ ਜ਼ਕਰੀਏ ਕੋਲ ਗਏ ਤੇ ਕਿਸੇ ਵੀ ਤਰ੍ਹਾਂ ਦੀ ਮਦਦ ਕਰਨ ਤੋਂ ਅਸਮਰੱਥਾ ਜ਼ਾਹਰ ਕੀਤੀ। ਵੈਦਾਂ ਦੇ ਇਲਾਜ ਅਸਫਲ ਹੋ ਰਹੇ ਹਨ ਤੇ ਖਾਨ ਬਹਾਦਰ ਕਹੇ ਜਾਣ ਵਾਲੇ ਨਵਾਬ ਜ਼ਕਰੀਏ ਦੀਆਂ ਚੀਕਾਂ ਦੂਰ-ਦੂਰ ਤੱਕ ਸੁਣਾਈ ਦਿੰਦੀਆਂ ਹਨ। ਮੈਨੂੰ ਪਤਾ ਹੈ ਕਿ ਸੰਤ ਦਾ ਸਰਾਪ ਟਾਲਿਆ ਨਹੀਂ ਜਾ ਸਕਦਾ, ਪਰ ਕੀ ਖਾਲਸਾ ਪੰਥ ਵੀ ਇਸ ਬਚਨ ਨੂੰ ਮੋੜ ਨਹੀਂ ਸਕਦਾ? ਕੀ ਖਾਲਸਾ ਪੰਥ ਇਸ ਸਰਾਪ ਨੂੰ ਤੁੜਵਾ ਨਹੀਂ ਸਕਦਾ? ਖਾਲਸੇ ਦੇ ਖਾਲਸਾ ਦਾ ਸਰਾਪ ਹੈ ਤੇ ਖਾਲਸਾ ਹੀ ਬਖਸ਼ ਵੀ ਸਕਦਾ ਹੈ। ਜੇ ਤੁਸੀਂ ਮੇਰੀ ਅੰਤਮ ਬੇਨਤੀ ਤੱਤ ਖਾਲਸਾ ਤੱਕ ਪਹੁੰਚਾ ਦੇਵੋ, ਮੈਂ ਖਾਲਸੇ ਤੋਂ ਸੌ ਵਾਰ ਨੱਕ ਰਗੜ ਕੇ ਮਾਫੀ ਮੰਗਾਂਗਾ। ਰੋਂਦਾ ਵਿਲਕਦਾ ਨਵਾਬ ਭਾਈ ਸੁਬੇਗ ਸਿੰਘ ਅੱਗੇ ਹੋਰ ਤਰਲਾ ਪਾ ਕੇ ਦੇਖਦਾ ਹੈ। ਤੇ ਮੈਂ ਇਹ ਵੀ ਸੁਣਿਆ ਹੈ ਕਿ ਜਿੱਥੇ ਪੰਜ ਸਿੰਘ ਇਕੱਠੇ ਹੋ ਜਾਣ, ਉੱਥੇ ਗੁਰੂ ਹਾਜ਼ਰ ਹੁੰਦਾ ਹੈ। ਕੀ ਮੇਰੀ ਅਰਦਾਸ ਪੰਜਾਂ ਕੋਲ ਨਹੀਂ ਹੋ ਸਕਦੀ? ਜੇ ਮੇਰੇ ਜਿਹਾ ਕੋਈ ਪਾਪੀ ਨਹੀਂ ਤਾਂ ਖਾਲਸੇ ਜਿਹਾ ਕੋਈ ਬਖਸ਼ਣਹਾਰ ਵੀ ਤਾਂ ਨਹੀਂ। ਭਾਈ ਸੁਬੇਗ ਸਿੰਘ ਤਰਸ ਦੇ ਘਰ ਵਿੱਚ ਆ ਕੇ ਖਾਲਸੇ ਵੱਲ ਜੰਗਲਾਂ ਕੰਨੀ ਤੁਰ ਪਏ। ਖਾਲਸੇ ਨੂੰ ਦੇਖਦਿਆਂ ਹੀ ਉਹਨਾਂ ਨੇ ਧਰਤੀ ਨੂੰ ਛੂਹ ਕੇ ਹੱਥ ਲਾਇਆ ਤੇ ਪੰਥ ਨੂੰ ਨਮਸਕਾਰ ਕੀਤੀ। ਫਤਿਹ ਬੁਲਾ ਕੇ ਭਾਈ ਸਾਹਿਬ ਨੇ ਆਉਣ ਦਾ ਕਾਰਨ ਦੱਸਿਆ। ਉਹਨਾਂ ਨੇ ਭਾਈ ਤਾਰੂ ਸਿੰਘ ਜੀ ਨੂੰ ਸਿੱਖੀ ਸਲਾਮਤ ਰੱਖਣ ਲਈ ਧੰਨ ਧੰਨ ਕਿਹਾ ਤੇ ਖਾਨੂ ਨੂੰ ਧ੍ਰਿਗ ਧ੍ਰਿਗ ਆਖ ਕੇ ਲਾਹਨਤਾਂ ਪਾਈਆਂ। ਨਾਲ ਹੀ ਉਹਨਾਂ ਭਾਈ ਤਾਰੂ ਸਿੰਘ ਦੀ ਖੋਪਰੀ ਲੱਥ ਜਾਣ ਮਗਰੋਂ ਵੀ ਚੜ੍ਹਦੀ ਕਲਾ ਵਿੱਚ ਹੋਣ ਅਤੇ ਕਹੇ ਬਚਨ ਪਾਲੇ ਦੀ ਉਡੀਕ ਕਰਨ ਦੀ ਵਿਥਿਆ ਵੀ ਕਹਿ ਸੁਣਾਈ। ਜਦ ਹੀ ਭਾਈ ਸੁਬੇਗ ਸਿੰਘ ਨੇ ਇਹ ਸਾਰੀ ਵਾਰਤਾ ਸੁਣਾ ਕੇ ਜ਼ਕਰੀਏ ਦੀ ਮੌਜੂਦਾ ਹਾਲਾਤ ਅਤੇ ਉਹਨਾਂ ਦੇ ਖਾਲਸਾ ਪੰਥ ਕੋਲ ਆਉਣ ਦਾ ਕਾਰਨ ਦੱਸਿਆ ਤਾਂ ਖਾਲਸਾ ਬੀਰ ਰਸ ਵਿੱਚ ਆ ਗਿਆ ਤੇ ਲਾਹੌਰ ਉੱਤੇ ਧਾਵਾ ਕਰਕੇ ਜ਼ਕਰੀਏ ਦਾ ਸਿਰ ਵੱਢ ਕੇ ਲਿਆਉਣ ਦੀ ਬਿੱਧ ਬਣਾਉਣ ਲੱਗਾ। ਜਦ ਉਹਨਾਂ ਨੇ ਕਿਲ੍ਹੇ ਤੇ ਮੁਗਲ ਫੌਜਾਂ ਦੀ ਗਿਣਤੀ ਬਹੁਤ ਜ਼ਿਆਦਾ ਹੋਣ ਬਾਰੇ ਕਿਹਾ ਗਿਆ ਤਾਂ ਉਹ ਸਗੋਂ ਦੁੱਗਣੀ ਚੜ੍ਹਦੀ ਕਲਾ ਨਾਲ ਬੋਲੇ, ਫਿਰ ਸਿਰ ਲੱਗ ਜਾਣਗੇ, ਅਸੀਂ ਵੀ ਉਸੇ ਸ਼ਹੀਦਾਂ ਦੇ ਜਹਾਜ਼ ਵਿੱਚ ਸਵਾਰ ਹੋ ਜਾਵਾਂਗੇ ਜੋ ਭਾਈ ਤਾਰੂ ਸਿੰਘ ਨੇ ਤਿਆਰ ਕੀਤਾ ਹੈ। ਕੁਝ ਅਨੁਭਵੀ ਸਿੰਘਾਂ ਨੇ ਕਿਹਾ ਕਿ ਜਦ ਭਾਈ ਤਾਰੂ ਸਿੰਘ ਦਾ ਬਚਨ ਹੈ ਕਿ ਦੁਸ਼ਟ ਨੂੰ ਜੁੱਤੀ ਅੱਗੇ ਲਾ ਕੇ ਲਿਜਾਣਾ ਹੈ ਤਾਂ ਸਾਨੂੰ ਜ਼ਿਆਦਾ ਕਾਹਲ ਨਹੀਂ ਕਰਨੀ ਚਾਹੀਦੀ। ਭਾਈ ਸੁਬੇਗ ਸਿੰਘ ਵੀ ਕਹਿਣ ਲੱਗੇ ਕਿ ਨਵਾਬ ਵੈਸੇ ਵੀ ਘੜੀ ਪਲ ਦਾ ਪ੍ਰਾਹੁਣਾ ਹੈ, ਉਸ ਦੇ ਪ੍ਰਾਣ ਤਾਂ ਬਸ ਨਿਕਲਣ ਵਾਲੇ ਹੀ ਹਨ। ਤਦ ਸਾਰੇ ਸਹਿਜ ਵਿੱਚ ਆ ਗਏ। ਖਾਲਸਾ ਜੀ, ਭਾਈ ਤਾਰੂ ਸਿੰਘ ਦੇ ਬਚਨ ਖੰਡੇ ਧਾਰ ਜਿਹੇ ਤਿੱਖੇ ਹਨ। ਐਸੇ ਬਚਨ ਕਿ ਠੋਸ ਪਰਬਤਾਂ ਨੂੰ ਚੀਰ ਕੇ ਲੰਘ ਜਾਣ। ਜ਼ਕਰੀਆ ਵਿਚਾਰਾ ਕਿਸੇ ਖੇਤ ਦੀ ਮੂਲੀ ਹੈ। ਨਵਾਬ ਉੱਤੇ ਉਸਦੇ ਨਵਾਬ ਤੇ ਉਸਦੇ ਸਾਥੀ ਕਾਜ਼ੀ ਮੌਲਾਣਿਆਂ ਨੇ ਤਾਂ ਸਭ ਪੀਰ ਪੈਗੰਬਰ ਵੀ ਧਿਆ ਕੇ ਦੇਖ ਲਏ ਹਨ, ਪਰ ਸਿੰਘ ਦੇ ਬਚਨ ਬਚਨਾਂ ਅੱਗੇ ਕੋਈ ਨਹੀਂ ਖਲੋ ਸਕਿਆ। ਸ਼ਹੀਦ ਸਿੰਘ ਆਪ ਭਾਈ ਤਾਰੂ ਸਿੰਘ ਦਾ ਬਚਨ ਪੁਗਾਉਣ ਲਈ ਆਣ ਉਤਰੇ ਹਨ।
ਭਾਈ ਸੁਬੇਗ ਸਿੰਘ ਨੇ ਸਿੰਘਾਂ ਨੂੰ ਹੋਰ ਖੁੱਲ੍ਹ ਕੇ ਬਚਨ ਸੁਣਾਏ। ਸਭ ਪਾਸਿਓਂ ਧੰਨ ਧੰਨ ਭਾਈ ਤਾਰੂ ਸਿੰਘ ਜੀ ਦੀਆਂ ਆਵਾਜ਼ਾਂ ਆ ਰਹੀਆਂ ਸਨ। ਭਾਈ ਸੁਬੇਗ ਸਿੰਘ ਨੇ ਬੋਲਣਾ ਜਾਰੀ ਰੱਖਿਆ। ਨਵਾਬ ਦੀ ਮੌਤ ਮਗਰੋਂ ਤੁਰਕਾਂ ਵਿੱਚ ਖਾਨਾ ਜੰਗੀ ਛਿੜ ਪੈਣੀ ਹੈ ਤੇ ਖਾਲਸੇ ਨੇ ਲਾਹੌਰ ਉੱਤੇ ਕੇਸਰੀ ਝੁਲਾ ਦੇਣਾ ਹੈ। ਮੈਂ ਤਾਂ ਪੰਥ ਅੱਗੇ ਇਹ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਹੁਣ ਮਰਦੇ ਹੋਏ ਜ਼ਕਰੀਆ ਖਾਨ ਨੇ ਖਾਲਸੇ ਦੀ ਸ਼ਰਨ ਤੱਕੀ ਹੈ ਤੇ ਗੁਰੂ ਵਾਕ ਹੈ ਕਿ ਜੋ ਸਰਣ ਆਵੈ ਤਿਸ ਕੰਠ ਲਾਵੈ। ਸੋ ਖਾਲਸਾ ਚਾਹਵੇ ਤਾਂ ਆਪਣੀ ਜ਼ਾਹਰਾ ਕਲਾ ਦਿਖਾਵੇ।